ਆ ਜਾਓ। ਸਾਈਡ ਤੇ ਹੋ ਜਾ ਮੱਥਾ ਟੇਕਣ। ਗਾੜੀਆਂ ਪਰੇ ਹੋ ਜਾਓ। ਕੈਮਰਾ ਪਰੇ ਕਰੀ ਗਿਆ। ਇੱਕ ਫੋਟੋ ਕਰਾ।
ਜੀ, ਆਪਣੇ ਬਾਰੇ ਦੱਸ ਕੇ ਅੱਜ ਹਰਿਮੰਦਰ ਸਾਹਿਬ ਪਹੁੰਚੇ ਹੋ, ਅਰਦਾਸ ਕੀਤੀ ਹੈ, ਕੀ ਜ਼ਿੰਮੇਵਾਰੀ ਨਿਭਾਓਗੇ ਜੀ?
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਅੱਜ ਅਸੀਂ ਨਤਮਸਤਕ ਹੋਣ ਆਏ ਹਾਂ, ਕਿਉਂਕਿ ਇੱਥੋਂ ਪਹਿਲਾਂ ਵੀ ਮੈਂ ਝੋਲੀਆਂ ਭਰ ਕੇ ਜਾਂਦਾ ਰਿਹਾ। ਅੱਜ ਪਾਰਟੀ ਨੇ ਵੱਡੀ ਜ਼ਿੰਮੇਵਾਰੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਲਾਈ ਹੈ। ਪੰਜਾਬ ਦੀ ਰਾਜਧਾਨੀ ਚੰਡੀਗੜ੍ਹੋਂ ਇੱਕ ਛੋਟੇ ਜਿਹੇ ਦਾਸ ਨੂੰ ਐਡੀ ਵੱਡੀ ਜਿਹੜੀ ਟਿਕਟ ਨਾਲ ਨਵਾਜਿਆ ਏ। ਮੈਂ ਪਾਰਟੀ ਹਾਈ ਕਮਾਂਡ ਦਾ ਤੇ ਸਾਰੇ ਜਿਹੜੇ ਮੇਰੇ ਵਾਰਡ ਦੇ ਲੋਕ ਜਿਨ੍ਹਾਂ ਨੇ ਮੈਨੂੰ ਤਿੰਨ ਵਾਰੀ ਜਿਤਾ ਕੇ ਉੱਥੋਂ ਬਣਾਇਆ, ਤਾਂ ਮੈਂ ਪਾਰਟੀ ਦੀ ਨਿਗਾਹ 'ਚ ਆਇਆ, ਮੈਂ ਸਾਰਿਆਂ ਦਾ ਧੰਨਵਾਦੀ ਹਾਂ ਜੀ।
ਸੋ ਇਸ ਤੋਂ ਪਹਿਲਾਂ ਦਾ ਸਫ਼ਰ ਤੇ ਹੁਣ ਦਾ ਸਫ਼ਰ ਬਹੁਤ ਵੱਖਰਾ ਹੈ। ਤੇ ਕੀ ਕੀ ਜਿਹੜੇ ਅ, ਚੰਡੀਗੜ੍ਹ ਦੇ ਕੰਮ ਨੇ, ਜਿਹੜੇ ਵੱਡੇ ਮੁੱਦੇ ਨੇ ਦੇਖੇ?
ਜੀ ਜੀ। ਨਹੀਂ, ਬਿਲਕੁਲ ਜੀ, ਚੰਡੀਗੜ੍ਹ ਦੇ ਜਿਹੜੇ ਮਸਲੇ ਨੇ ਜੀ, ਹਾਊਸਿੰਗ ਬੋਰਡ ਦੇ ਮਕਾਨਾਂ ਦਾ ਸਭ ਤੋਂ ਵੱਡਾ ਮਸਲਾ ਹੈ। ਉੱਥੇ ਨੋਟਿਸ ਆ ਜਾਂਦੇ ਨੇ ਔਰ ਬ- ਵੱਡੀ ਪੱਧਰ 'ਚ ਜਿਹੜੇ ਕੈਂਸਲੇਸ਼ਨ ਦੇ ਨੋਟਿਸ ਆਏ ਹੋਏ ਨੇ। ਫਲੋਰ ਵਾਈਜ਼ ਰਜਿਸਟਰੀ ਦਾ ਮਸਲਾ ਹੈ ਉੱਥੇ ਦਾ, ਔਰ ਇੰਡਸਟਰੀ ਕੋਈ ਨਵੀਂ ਨਹੀਂ ਹੈ। ਨੌਜਵਾਨਾਂ ਵਾਸਤੇ ਕੋਈ ਸਪੋਰਟਸ ਪਾਲਿਸੀ ਦਾ ਕੋਈ ਵਧੀਆ ਇੰਤਜ਼ਾਮ ਨਹੀਂ ਹੈ, ਕੋਈ ਨੌਕਰੀ ਨਹੀਂ ਮੁਹੱਈਆ ਕਰਾਈ ਜਾਂਦੀ ਜੀ। ਔਰ ਜਿਹੜਾ ਪਿੰਡਾਂ ਦੇ ਵਿੱਚ ਜਿਹੜਾ ਪੰਜਾਬੀ ਮਾਂ ਬੋਲੀ ਨਾਲ ਧੱਕਾ ਹੋਇਆ, ਪੰਜਾਬੀ ਬੋਲਦੇ ਪਿੰਡ ਉਜਾੜ ਕੇ ਜਿਹੜਾ ਹੈ ਚੰਡੀਗੜ੍ਹ ਵਸਾਇਆ ਗਿਆ ਔਰ ਪੰਜਾਬੀ ਮਾਂ ਬੋਲੀ ਨੂੰ ਹੀ ਉੱਥੇ ਅ, ਮਤਰੀਆਂ ਵਾਂਗ ਰੱਖਿਆ ਜਾ ਰਿਹਾ ਹੈ। ਪੰਜਾਬੀ ਮਾਂ ਬੋਲੀ ਨੂੰ ਆਪਣਾ ਬਣਦਾ ਮਾਣ ਦਿਵਾਵਾਂਗੇ ਔਰ ਜਿਹੜਾ ਹੈ ਪਿੰਡਾਂ ਦੇ ਵਿੱਚ ਪਾਣੀ ਦੇ ਕਨੈਕਸ਼ਨਾਂ ਦਾ ਵੱਡਾ ਮਸਲਾ ਹੈ, ਉਹਨੂੰ ਠੀਕ ਕਰਾਵਾਂਗੇ ਔਰ ਜਿਹੜਾ ਲੈਂਡ ਪੂਲਿੰਗ ਦਾ ਮਸਲਾ ਹੈ, ਉਹਨੂੰ ਠੀਕ ਕਰਾਵਾਂਗੇ।
ਸੋ ਅਕਾਲ- ਅਕਾਲੀ ਦਲ ਇਸ ਵਾਰ ਜਿਹੜਾ ਵੱਖਰਾ ਲੜ ਰਿਹਾ ਕਿਉਂਕਿ
ਕੀ ਲੱਗਦਾ ਭਾਜੀ, ਦੋ ਰਾਜਾਂ ਦੀ ਸਾਂਝੀ ਇੱਕ ਰਾਜਧਾਨੀ ਹੈ, ਕਿਉਂ ਇਹ ਵਾਂਝਾ ਰਿਹਾ?
ਜੀ।
ਕਿਉਂ ਹੁਣ ਤੱਕ ਇੰਨੀ ਡਿਵੈਲਪਮੈਂਟ ਨਹੀਂ ਹੋਈ ਜਿੰਨੀ ਤੁਸੀਂ ਦੱਸੀ ਹੈ?
ਨਹੀਂ, ਦੇਖੋ, ਦੋਨੋਂ ਪਾਰਟੀਆਂ, ਮੈਂ ਚੰਡੀਗੜ੍ਹ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਕੇਂਦਰ ਨੂੰ ਦੇਖ ਕੇ ਵੋਟਾਂ ਪਾਉਂਦੇ ਰਹੇ ਨੇ ਉਹ ਲੋਕ, ਔਰ ਮੈਂ ਉਹਨਾਂ ਨੇ ਅੱਜ ਤੱਕ ਪਾਲਿਸੀ ਮੈਟਰ ਤੇ ਕੰਮ ਨਹੀਂ ਕੀਤਾ ਕਦੇ ਵੀ। ਉਹਨਾਂ ਨੇ ਸਿਰਫ ਆਪਣੀ ਇੱਥੋਂ ਸੀਟ ਜਿੱਤ ਕੇ ਦਸ ਸਾਲ ਕਿਰਨ ਖੇਰ ਜੀ ਨਹੀਂ ਦਿਖੇ, ਉਸ ਤੋਂ ਪਹਿਲਾਂ ਬੰਸਲ ਜੀ ਨਹੀਂ ਦਿਖੇ। ਮੈਂ ਇਹੀ ਇਹੀ ਕਮੀਆਂ ਰਹੀਆਂ ਨੇ ਜਿਹੜੀਆਂ ਕਿ ਉਹ ਸਿਰਫ ਕੇਂਦਰ ਦੀ ਰਾਜਨੀਤੀ ਕਰਦੇ ਨੇ, ਕੇਂਦਰ ਦੇ ਨਾਂ ਤੇ ਹੀ- ਹੁਣ ਵੀ ਉਹ ਕੇਂਦਰ ਦੇ ਨਾਂ ਤੇ ਹੀ ਵੋਟ ਮੰਗ ਰਹੇ ਨੇ। ਕੋਈ ਆਪਣੇ ਕੰਮ ਦੇ ਨਾਂ ਤੇ ਵੋਟ ਨਹੀਂ ਮੰਗ ਰਿਹਾ, ਕੋਈ ਕਿਸੇ ਚੀਜ਼ ਤੇ ਨਹੀਂ ਵੋਟ ਮੰਗ ਰਿਹਾ। ਚੰਡੀਗੜ੍ਹ ਦੀ ਜਨਤਾ ਨੂੰ ਮੈਂ ਅਪੀਲ ਕਰਾਂਗਾ ਕਿ ਇਸ ਵਾਰ ਉਹ ਬੰਦਾ ਦੇਖਿਓ ਜਿਹੜਾ ਤੁਹਾਡੇ ਕੰਮ ਕਰਦਾ ਏ। ਮੇਰੇ ਪ੍ਰਤੀਦਵੰਦੀ ਨੇ, ਦੋ ਪ੍ਰਤੀਦਵੰਦੀ ਨੇ, ਇੱਕ ਸੰਜੇ ਟੰਡਨ ਜੀ ਨੇ, ਇੱਕ ਆਪਣਾ ਮਨੀਸ਼ ਤਿਵਾੜੀ ਜੀ ਨੇ। ਮਨੀਸ਼ ਤਿਵਾੜੀ ਜਿੱਥੋਂ ਜਿੱਤਦੇ ਆ ਉੱਥੇ ਤੇ ਰਹਿੰਦੇ ਹੀ ਨਹੀਂ। ਮਨੀਸ਼ ਤਿਵਾੜੀ ਜੀ ਨੇ ਆਪਣਾ ਲੁਧਿਆਣੇ ਤੋਂ ਜਿੱਤੇ, ਲੁਧਿਆਣੇ ਨਹੀਂ ਮਿਲੇ। ਉਸ ਤੋਂ ਬਾਅਦ ਜਿਹੜੇ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿੱਤੇ, ਉੱਥੇ ਦੇ ਨਹੀਂ ਰਹੇ। ਮੈਂ ਚੰਡੀਗੜ੍ਹ ਦੇ ਵਾਸੀਆਂ ਨੂੰ ਅਪੀਲ ਕਰਾਂਗਾ, ਮੋਹਾਲੀ ਜਾਂ ਨਵੇਂ ਗਰਾਉਂ ਆ ਕੇ ਪੁੱਛ ਲਓ ਕਿ ਤੁਹਾਡਾ ਐਮਪੀ ਕੌਣ ਹੈ, ਕਿੰਨੇ ਉਹਨੇ ਕੰਮ ਕਰਾਏ ਨੇ। ਦੂਜੇ ਪਾਸੇ ਨੇ ਸੰਜੇ ਟੰਡਨ ਜੀ, ਜਿਨ੍ਹਾਂ ਨੇ ਕਿ ਕਿਰਨ ਖੇਰ ਦਸ ਸਾਲ ਬਤੌਰ ਐਮਪੀ ਦੇ ਵਿੱਚ, ਅੱਠ ਸਾਲ ਦਾ ਉਹਨਾਂ ਦਾ ਬਤੌਰ ਪ੍ਰਧਾਨ ਦਾ ਕਾਰਜਕਾਲ ਰਿਹਾ ਹੈ ਔਰ ਇੰਨੀਆਂ ਕਮੀਆਂ ਨੇ ਸ਼ਹਿਰ ਦੇ ਅੰਦਰ, ਮੈਂ ਤੁਹਾਨੂੰ ਗਿਣਾ ਕੇ ਹਟਿਆ। ਉਹਨਾਂ ਉਸ ਉਸ ਵਾਸਤੇ ਵੀ ਉਹ ਬਰਾਬਰ ਦੇ ਜ਼ਿੰਮੇਦਾਰ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਲੋਕ ਮੈਨੂੰ ਚਾਹੁੰਦੇ ਨੇ। ਇੱਕ ਵਾਰਡ ਤੋਂ ਲਗਾਤਾਰ ਪਰਿਵਾਰ ਨੂੰ ਪੰਜ ਵਾਰੀ ਜਿਤਾਣਾ ਔਰ ਮੈਨੂੰ ਤਿੰਨ ਵਾਰੀ ਜਿਤਾਣਾ, ਲੋਕਾਂ ਦਾ ਵਿਸ਼ਵਾਸ ਮੇਰੇ ਤੇ ਬਣਿਆ ਹੋਇਆ ਹੈ ਔਰ ਮੈਂ ਜਿਵੇਂ ਮੈਂ ਆਪਣੇ ਵਾਰਡ ਦੀ ਸੇਵਾ ਕਰੀ, ਉਵੇਂ ਮੈਂ ਚੰਡੀਗੜ੍ਹ ਦੀ ਸੇਵਾ ਕਰਾਂਗਾ।
ਅਕਾਲੀ ਦਲ ਹੁਣ ਇਕੱਲਿਆਂ ਲੜ ਰਿਹਾ ਹੈ, ਪਹਿਲੀ ਵਾਰ ਜਿਹੜੀ ਚੋਣ ਹੈ।
ਜੀ।
ਦੂਸਰੇ ਪਾਸੇ ਬੀਜੇਪੀ ਦਾ ਵਿਰੋਧ ਪਿੰਡਾਂ 'ਚ ਹੋ ਰਿਹਾ ਕਿਸਾਨਾਂ ਦੇ ਵੱਲੋਂ।
ਬਿਲਕੁਲ ਜੀ, ਬਿਲਕੁਲ ਜੀ, ਮੈਂ ਤੁਹਾਨੂੰ ਕਹਿ ਰਿਹਾ ਕਿ ਵੋਟ ਵੋਟ ਅਕਾਲੀ ਦਲ ਨੂੰ ਪੈਣੀ ਹੈ। ਪਿੰਡਾਂ ਦੀ ਪਾਰਟੀ, ਪੰਜਾਬੀਆਂ ਦੀ ਪਾਰਟੀ ਅਕਾਲੀ ਦਲ ਹੈ, ਜਿਹੜੀ ਪੰਜਾਬ ਔਰ ਪੰਜਾਬੀਅਤ ਵਾਸਤੇ ਲੜਦੀ ਹੈ। ਸ਼੍ਰੋਮਣੀ ਅਕਾਲੀ ਦਲ ਚੌਦਾਂ ਦੀਆਂ ਚੌਦਾਂ ਸੀਟਾਂ ਤੇ ਜਿੱਤ ਦਰਜ ਕਰੇਗਾ।
ਦੇਖਿਆ ਗਿਆ ਕਿ ਪਾਰਟੀਆਂ ਵੱਲੋਂ ਇੱਕ ਦੂਜੇ ਦੇ ਕੈਂਡੀਡੇਟ ਲਏ ਜਾ ਰਹੇ ਨੇ ਔਰ ਉਹਨਾਂ ਨੂੰ ਟਿਕਟਾਂ ਦਿੱਤੀ ਜਾ ਰਹੀ, ਜਿਹਨਾਂ ਕਿ ਪੁਰਾਣੇ ਵਰਕਰਾਂ ਵਿੱਚ ਕਾਫੀ ਰੋਸ ਪ੍ਰਗਟਾਇਆ ਜਾ ਰਿਹਾ।
ਨਹੀਂ, ਬਿਲਕੁਲ, ਅਸੀਂ ਤਾਂ ਜਿਹੜਾ ਹੈਗਾ ਵਰਕਰ ਦੀ, ਮੇਰੇ ਤਾਂ ਮੇਰੇ ਮੇਰੇ ਸਾਹਮਣੇ, ਤੁਹਾਡੇ ਸਾਹਮਣੇ ਐਗਜ਼ਾਮਪਲ ਹੈ ਕਿ ਇੱਕ ਵਰਕਰ ਦੀ ਕਦਰ ਪਈ ਹੈ, ਜਿਹੜਾ ਇੱਥੋਂ ਉੱਠ ਕੇ, ਨਿਗਮ ਤੋਂ ਉੱਠ ਕੇ ਐਮਪੀ ਦਾ ਜਿਹੜਾ ਟਿਕਟ ਦਿਆ ਹੈ, ਪਾਰਟੀ ਨੇ ਨਵਾਜਿਆ ਹੈ। ਬਹੁਤ ਬਹੁਤ ਧੰਨਵਾਦ ਜੀ।
ਭਾਈ ਦਾ ਟੱਕਰ ਕਿੰਨਾ ਰਹੇਗੀ? ਖਸਮਾ ਮੁਕਾਬਲਾ ਕਿੰਨਾ ਰਹੇਗਾ?
ਤਿਕ- ਤਿਰਕੋਣਾ ਮੁਕਾਬਲਾ ਰਹੇਗਾ ਜੀ ਔਰ ਜਿਹੜਾ ਹੈ ਆਪਾਂ ਜਿੱਤ ਦਰਜ ਕਰਾਂਗੇ ਜੀ। ਜੀ।